ਪੁਲਿਸ ਵਾਲੇ ਦਾ ਪੈ ਗਿਆ ਵਕੀਲ ਦੇ ਨਾਲ ਪੇਚਾ। ਵਕੀਲ ਆਖੇ ਵਰਦੀ ਲਾ ਕੇ ਗੱਲ ਕਰ ਮੇਰੇ ਨਾਲ।
ਤੂੰ ਆ ਜਾ, ਵਰਦੀ ਲਾ ਲਾ, ਮੈਂ ਵੀ ਲਾ ਲੈਣਾ, ਮੈਂ ਵੀ ਲੈ ਲੈਂਦੇ ਆ।
ਮੌਕੇ ਤੇ ਗਰਮਾ ਗਿਆ ਮਾਹੌਲ, ਸੜਕ ਵਿਚਾਲੇ ਹੋਇਆ ਹੰਗਾਮਾ।
ਫਿਰ ਤੂੰ ਕਹਿੰਦਾ ਮੈਂ ਪੁਲਿਸ ਆਇਆ ਮਤਲਬ।
ਪੁਲਿਸ ਵਾਲਿਆਂ ਦੀ ਵਕੀਲ ਦੇ ਨਾਲ ਬਹਿਸ ਹੁੰਦੀ ਹੋਈ ਨਜ਼ਰ ਆ ਰਹੀ ਹੈ। ਹਾਲ ਹੀ ਦੇ ਵਿੱਚ ਇਹ ਵੀਡੀਓ ਸਾਹਮਣੇ ਆਈ ਹੈ, ਜੋ ਕਿ ਸੋਸ਼ਲ ਮੀਡੀਆ ਤੇ ਵੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਸੜਕ ਵਿਚਾਲੇ ਹੀ ਪੁਲਿਸ ਵਾਲਿਆਂ ਦਾ ਵਕੀਲ ਦੇ ਨਾਲ ਪੇਚਾ ਪੈ ਗਿਆ ਹੈ ਅਤੇ ਦੋਹਾਂ ਵਿਚਾਲੇ ਬਹਿਸਬਾਜ਼ੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਇਸੇ ਦੌਰਾਨ ਇਸ ਵੀਡੀਓ ਦੇ ਵਿੱਚ ਵਕੀਲ ਕਹਿੰਦਾ ਹੋਇਆ ਨਜ਼ਰ ਆਇਆ ਕਿ ਵਰਦੀ ਲਾ ਕੇ ਮੇਰੇ ਨਾਲ ਗੱਲ ਕਰ, ਮੈਂ ਵੀ ਵਰਦੀ ਲਾ ਦਿੰਦਾ ਹਾਂ ਤੇ ਤੂੰ ਵੀ ਵਰਦੀ ਲਾ ਦੇ ਤੇ ਫਿਰ ਆਪਾਂ ਗੱਲ ਕਰਦੇ ਹਾਂ। ਮੌਕੇ ਤੇ ਮਾਹੌਲ ਗਰਮਾ ਗਿਆ, ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋ ਗਏ। ਹਾਲਾਂਕਿ ਇਸ ਦੀ ਜਾਣਕਾਰੀ ਨਹੀਂ ਹੈ ਕਿ ਇਹ ਲੜਾਈ ਝਗੜਾ ਕਿਉਂ ਹੋਇਆ। ਵਕੀਲਾਂ ਵੱਲੋਂ ਐਸਐਸਪੀ ਦਿਹਾਤੀ ਨੂੰ ਸ਼ਿਕਾਇਤ ਦਿੱਤੀ ਗਈ ਹੈ ਅਤੇ ਉਹਨਾਂ ਨੂੰ ਲਾਈਨ ਹਾਜ਼ਰ ਕਰਨ ਦੀ ਵੀ ਮੰਗ ਕੀਤੀ ਹੈ। ਤੁਹਾਨੂੰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇਹ ਵੀਡੀਓ ਦਿਖਾਉਂਦੇ ਹਾਂ।
ਫਿਰ ਤੂੰ ਕਹਿੰਦਾ ਮੈਂ ਪੁਲਿਸ ਆਇਆ ਮਤਲਬ ਤੁਹਾਨੂੰ ਵਰਦੀ ਮਿਲੀ ਏਦਾਂ ਗੱਲ ਕਰੇਗਾ ਤੂੰ? ਤੂੰ ਆ ਜਾ, ਵਰਦੀ ਲਾ ਲਾ, ਮੈਂ ਵੀ ਲਾ ਲੈਣਾ, ਮੈਂ ਵੀ ਲੈ ਲੈਂਦੇ ਆ।
ਚਲੋ ਭਾਜੀ ਜਾਓ ਹੁਣ, ਭਾਜੀ ਸ਼ਾਂਤੀ ਕਰੋ, ਭਾਜੀ।
ਸ਼ਾਂਤੀ ਕਰੋ।
ਉਹ ਸ਼ਾਂਤੀ ਕਰੋ।
ਮੈਂ ਸਰ ਕਹਿ ਕੇ ਗੱਲ ਕੀਤੀ ਇਹਨਾਂ ਨਾਲ, ਸਰ ਕਹਿ ਕੇ ਗੱਲ ਕੀਤੀ। ਮੈਂ ਕਿਹਾ ਸਰ ਦੱਸੋ ਕਾਗਜ਼ ਦੀ ਕੀ ਲੋੜ ਆ, ਦੱਸੋ ਗੱਲ, ਦੱਸੋ, ਹੁਕਮ ਕਰੋ। ਰੋਂਗ ਸਾਈਡ ਸਾਰਾ ਜਾਮ ਲੱਗਾ ਸਾਰੇ।
ਉਹ ਕਿਉਂ ਨਹੀਂ ਇੱਥੇ ਆ ਸਕਦੇ ਕਿ ਹਾਂ ਵੀ ਉਹਨਾਂ ਦੇ ਇਲਾਕਾ, ਉਹਨਾਂ ਦੇ ਇਲਾਕਾ ਕੀ ਮਤਲਬ ਆ ਕਿ ਹਾਂ ਵੀ ਨਹੀਂ, ਕਿਉਂ ਨਹੀਂ ਇੱਥੇ ਆ ਸਕਦੇ?
ਦਰਬਾਰ ਐਸੋਸੀਏਸ਼ਨ ਦਰਬਾਰ ਐਸੋਸੀਏਸ਼ਨ।
ਨਹੀਂ ਚਲੇਗੀ, ਸਿੰਪਲ ਜੀ ਡਿਮਾਂਡ ਹੈ ਸਾਰੇ ਪ੍ਰਸ਼ਾਸਨ ਨੂੰ, ਜਿੰਨੇ ਬਦਤਮੀਜ਼ੀ ਕੀਤੀ ਹੈ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਜਲਦੀ ਕਾਰਵਾਈ ਕੀਤੀ ਜਾਵੇ। ਅਸੀਂ ਕੋਈ ਉਹ ਨਹੀਂ ਕਰਨਾ ਹੈਗੇ। ਇੱਕ ਪਬ ਇੱਕ ਮਿੰਟ, ਇੱਕ ਮਿੰਟ। ਪਬ ਇਹ ਜੇ ਪੜ੍ਹੀ ਲਿਖੀ ਸਾਰੀ ਜਮਾਤ ਦਾ ਕਰਦੇ ਪਏ ਆ, ਆਮ ਪਬਲਿਕ ਨੂੰ ਕਿੰਨਾ ਪਰੇਸ਼ਾਨ ਛੱਡ ਕਰ ਕਰਦੇ ਹੋਣਗੇ। ਇਹ ਸਾਰੀ ਪਬਲਿਕ ਨੂੰ ਹੈਗਾ, ਇਕੱਠੇ ਹੋਵੋ, ਇਸ ਦੇ ਖਿਲਾਫ ਆਵਾਜ਼ ਉਠਾਵੋ। ਇਹ ਨਿੱਤ ਦਿਹਾੜੀ ਇਹ ਚੱਲਦਾ ਵਾ, ਨਿੱਤ ਦਿਹਾੜੀ ਚੱਲਦਾ ਨਾ ਦਾ ਕਿ ਹਾਂ ਵੀ ਨਹੀਂ ਹੈਗਾ। ਉੱਚ ਵਧੋ, ਜਿਹੜੇ ਉੱਪਰ ਅਫਸਰ ਸਾਰੇ ਬੈਠੇ ਹੁੰਦੇ ਬੜੇ ਰਿਸਪੈਕਟਡ ਨੇ, ਸਾਰੇ ਇੱਜ਼ਤ ਮਾਣ ਕਰਦੇ ਨੇ, ਕਿ ਜਿੰਨੇ ਸਾਰੇ ਥੱਲੇ ਬੈਠੇ ਹੁੰਦੇ ਨੇ ਇਹ ਬਹੁਤ ਰੈਗੂਲਰ ਬਦਤਮੀਜ਼ੀ ਕਰਦੇ ਨੇ। ਉੱਪਰਲੇ ਅਫਸਰਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਵਾ ਕਿ ਥੱਲੇ ਤੱਕ ਅਫਸਰ ਕੀ ਕੀ ਕਰਦੇ ਨੇ, ਜਿਹੜੇ ਮੁਲਾਜ਼ਮ ਥੱਲੇ ਭਾਈ ਨੇ। ਇਹ ਲਾਈਵ ਐਗਜ਼ਾਮਪਲ।
ਇਹ ਇੱਕ ਵਕੀਲ ਦੇ ਕੋਲਰ ਨੂੰ ਤੇ ਇੱਕ ਵਕੀਲ ਦੀ ਯੂਨੀਫਾਰਮ ਨੂੰ ਪਾਉਣ ਦਾ ਨਹੀਂ ਹੱਕ ਹੈਗਾ। ਇਹ ਪੂਰੇ ਹਿੰਦੁਸਤਾਨ ਦੇ ਵਕੀਲਾਂ ਨੂੰ ਹੱਥ ਪਾਉਣ ਵਾਲੀ ਗੱਲ ਕੀਤੀ ਹੈ।
ਪੂਰੀ ਲੀਗਲ
ਜੇ ਪੂਰੀ ਲੀਗਲ ਫਰਟਰਨਿਟੀ ਜੇ ਇਸ ਚੀਜ਼ ਦਾ ਜਲਦੀ ਤੋਂ ਜਲਦੀ ਸੋਲੂਸ਼ਨ ਨਹੀਂ ਹੁੰਦਾ, ਕਾਰਵਾਈ ਨਹੀਂ ਹੁੰਦੀਗੀ, ਅਸੀਂ ਨੈਸ਼ਨਲ ਲੈਵਲ ਤੇ ਸਟੇਟ ਲੈਵਲ ਤੱਕ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.